ਅਸੀਂ Pind ਪਹੁੰਚੇ ਹਾਂ ਮੌਜੋਵਾਲ ਤੇ ਬੋਰ ਚੈੱਕ ਕਰਨ ਵਾਸਤੇ ਉਰੇ, ਤੇ ਬੋਰ ਦਾ ਦੇਖਦੇ ਹਾਂ ਬਾਕੀ ਕੀ ਉਹ ਕੰਡੀਸ਼ਨ ਹੈ। ਚਲੋ ਜੀ, ਚੱਲ ਬਾਈ। ਹੌਲੀ ਚੱਲੀ, ਹੌਲੀ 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 ਹੌਲੀ। ਕਿੰਨਾ ਹੋ ਗਿਆ? ਹੌਲੀ ਹੌਲੀ ਉੱਪਰ ਕਰ, ਹੋਰ ਕਰ ਉੱਪਰ। ਚੱਲ ਥੱਲੇ ਕਰ, ਕਰ ਥੱਲੇ। ਜਾਣ ਦੇ ਤਾਂ ਗੰਦਲ ਜੀ ਕਰਕੇ ਉਹ ਦੀਂਦਾ ਨਹੀਂ ਹੈਗਾ। 35 ਹੋ ਗਿਆ ਸੀਗਾ ਪੂਰਾ। ਚੱਲ ਜਾਣ ਦੇ।
ਹੋ ਗਿਆ 35?
ਚੱਲ ਜਾਣ ਦੇ।
ਹੁਣ ਹੋਇਆ।
ਤੋਰੀ ਚੱਲ, ਤੋਰੀ ਚੱਲ, ਚੱਲ ਚੱਲ। ਹੂੰ।
135 ਤੇ ਬਸ ਤੂੰ ਦੇਖ ਲਿਆ ਤੈਂ?
ਹੂੰ।
ਬਸ ਠੀਕ ਹੈ, 135 ਯਾਦ ਰੱਖੀ, ਲਿਖ ਲੈ ਪਰ। ਚੱਲ ਬਈ। ਇੱਥੇ ਮੋਟਰ ਚੱਲਦੀ ਸੀ ਮੈਨੂੰ ਲੱਗਦਾ 140 ਦੇ ਯਾਰ।
ਹਾਂ, ਚੱਲਦੀ ਮੋਟਰ ਚੱਲਦੀ, 14 ਡਰਾਈਵ।
ਹੌਲੀ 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 ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ, ਉੱਪਰ ਕਰੀ।
ਬਾਹਰ ਦੇ ਲੈ ਜਾਂਦੇ ਨੇ ਨਾ।
ਬੜਾ ਤੇਜ਼। ਹੌਲੀ ਹੌਲੀ ਕਰ ਥੱਲੇ, ਉੱਪਰ ਕਰ, ਹੌਲੀ ਛੱਡੀ ਜਾਵਾਂ। ਚੱਲ। ਚੱਲ ਜਾਣ ਦੇ।
ਥੋੜਾ ਹੀ ਆਉਣ ਆ ਜਾਂਦਾ।
ਕਿੰਨਾ ਹੋ ਗਿਆ?
250।
ਚੱਲ ਚੱਲ, 300 ਤੋਂ ਬਾਅਦ ਹੌਲੀ ਚੱਲੀ।
335 ਤੇ ਹੈ ਕਹਿੰਦੇ।
ਕੋਈ ਨਾ, ਦੇਖ ਲੈਣਾ। ਕਿੰਨਾ ਹੋ ਗਿਆ?
335 ਦੇ ਫਾਲਟ ਦਾ ਦੇਖ, ਤੈਨੂੰ ਫਾਲਟ ਪਤਾ ਲੱਗਿਆ?
ਕੋਈ ਨਹੀਂ ਆਇਆ ਫਲਟ ਫਲਟਰ ਦਾ।
ਫਾਲਟ ਨਾਲ ਕੋਈ ਨਹੀਂ ਆਇਆ ਹਜੇ। ਉਹਦਾ ਬਾਹਲਾ ਜਗਾੜ ਜਾ ਵਿੰਗਾ ਹੋਇਆ ਜੀ ਉੱਥੋਂ।
ਨਾਲੇ 335 ਦੇ ਕਹੀ ਜਾਂਦੇ ਯਾਰ ਬਾਈ ਮਿਸਤਰੀ।
ਹਾਂ, 335 ਲੈ ਦੀ ਉਹ।
40 ਹੋਣ ਵਾਲਾ ਤਾਂ।
ਬਾਹਰੇ ਕੱਢ ਕੇ ਤੇਜ਼ ਤਾਂ ਹੀ ਲੰਘਾਤਾ।
ਉਹਨਾਂ ਕੈਮਰਾ ਉਹਦੇ ਅੰਦਰ ਗਿਆ ਹੀ ਨਹੀਂ ਪਹਿਲਾਂ, ਉਲਝੀ ਜਿਹਾ ਸੀ ਕੈਮਰਾ ਕਿਤੇ ਪਹਿਲਾਂ ਵੜ ਕੇ ਗਏ ਨੇ।
ਰੋਕ। ਕਿੰਨਾ ਹੋ ਗਿਆ ਉਰੇ?
ਉਹਦਾ 340 ਆ।
340 ਤੋਂ ਆਇਆ ਬਾਈ ਜੀ ਪਿਆ।
ਉਹਨਾਂ ਮੈਂ ਆਏ ਬਾਅਦ ਜੇ ਪੈਸੇ ਕਿ ਉਰੇ ਆ ਗਿਆ ਉਹ ਤਰੇੜ ਵਾਲੀ ਤੀ।
ਓਏ ਉਹੀ ਆ, ਉਹੀ ਆ। ਥੱਲੇ ਕਰ ਮਾੜਾ ਜਿਹਾ ਹੋਰ, ਥੱਲੇ ਕਰ ਹੋਰ। ਆਹੀ ਆ।
ਹਾਂ।
ਕਰੀ ਥੱਲੇ ਹੋਰ ਕਰ ਥੱਲੇ। ਕਿੰਨਾ ਕਰੋ? 340 ਆ।
ਨਾ ਵੱਧਦਾ ਫਿਰ।
ਕਿੰਨਾ?
340 ਆ ਪੂਰਾ, ਜਮਾ ਪੂਰਾ ਸਹੀ।
ਚੱਲ ਜਾਣ ਦੇ।
340 ਹੈ ਪੂਰਾ ਜੀ।
ਕਰੀ ਥੱਲੇ ਹੌਲੀ ਹੌਲੀ, ਜਾਣ ਦੇ,
ਹੂੰ।
ਜਾਣ ਦੇ। ਥੱਲੇ ਲੰਘਾਇਆ ਨਹੀਂ ਤੀਗਾ, ਥੱਲੇ ਲੰਘਾਇਆ ਨਹੀਂ ਤੀਗਾ।
ਹਾਂ, ਥੱਲੇ ਨਹੀਂ ਆਇਆ ਸੀਗਾ।
ਕਿੰਨਾ ਹੋ ਗਿਆ ਉਰੇ?
ਇਹ ਹੋ ਗਿਆ ਤੇਰਾ
39 45 ਹੈ।
ਉੱਪਰ ਕਰੀ ਮਾੜਾ ਜਿਹਾ,
300, ਹਾਂ, 345।
ਉੱਪਰ ਕਰੀ ਮਾੜਾ ਜਿਹਾ।
ਇਹ ਦੇਖ।
ਹੋਰ ਕਰ, ਹੋਰ ਕਰ। 340 ਤੋਂ ਚਿਪਿਆ ਹੋਇਆ ਬੋਰ ਇਹ। ਚੱਲ ਜਾਣ ਦੇ, ਥੱਲੇ ਜਾਣ ਦੇ।
6 300 ਆਹ ਹੈ।
42 ਕਿ 43।
ਚੱਲ ਕੋਈ ਨਾ, ਜਾਣ ਦੇ ਥੱਲੇ। ਤੋਰੀ ਚੱਲ। ਕੈਵਟੀ ਹੈ ਫੈਂਟਰ ਹੈ?
ਕੈਵਟੀ ਹੈ ਬਈ, ਹਾਂ।
ਹੌਲੀ ਰੱਖ, ਕਿੰਨਾ ਹੋ ਗਿਆ?
430 ਫੁੱਟ ਮਾਰ ਪਿਆ।
430 ਫੁੱਟ ਪੱਕਾ ਪਿਆ ਹੋਇਆ ਬਾਈ। ਉੱਪਰ ਕਰੀ ਮਾੜਾ ਜਿਹਾ। ਬਸ 430 ਪਿਆ ਹੋਇਆ। ਚੱਲ ਜਾਣ ਥੱਲੇ।
430 ਨਹੀਂ ਹੈਗਾ।
ਹਾਂ।
ਕਿੰਨਾ ਸੀ? 420।
420 ਹੋ ਗਿਆ।
420 ਤਾਂ ਮੇਰੇ ਕੋਲੇ ਆ ਯਾਰ, ਸੀ ਯਾਰ।
ਥੱਲੇ ਕਰ ਮਾੜਾ ਜਿਹਾ।
30 ਹੋ ਤੇਰੇ ਲਵੇ। 420 ਹੋ ਗਿਆ ਸਾਰਾ।
ਥੱਲੇ ਕਰੀ। ਉਰੇ ਕਿੰਨਾ ਹੈਗਾ?
ਉਰੇ ਫੁੱਟ ਵਧਾ ਲੈ।
421 ਫੁੱਟ ਇਹਦੇ ਵਿੱਚ ਮੰਨ ਲਓ ਪੱਕਾ ਪੈਪ ਪਿਆ ਹੋਇਆ। ਚੱਲ ਥੱਲੇ ਜਾਣ ਦੇ।
ਉਹ 321 ਫੁੱਟ ਹੋ ਗਿਆ ਯਾਰ।
321 ਨਹੀਂ ਹੋਣਾ ਵੀ, 400 ਹੋਊਗਾ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ Pind ਮੌਜੋ ਖੁਰਦ, ਜ਼ਿਲ੍ਹਾ ਮਾਨਸਾ ਦੇ ਵਿੱਚ ਜੀ, ਬੋਰ ਦੇ ਵਿੱਚ ਲਾਉਣ ਪੈਂਚਰ। ਤੇ 340 ਫੁੱਟ ਤੋਂ ਪੈਪ ਇਹ ਚਿਪਿਆ ਹੋਇਆ ਜੀ, ਤੇ ਉਹ ਆਪਣਾ ਪੈਪ ਰੈਡੀ ਹੋ ਚੁੱਕਿਆ। ਤੇ ਆਹ 340 ਫੁੱਟ ਆਪਣੀਆਂ ਰਾਡਾਂ ਜੋੜੀਆਂ ਪਈਆਂ ਨੇਗੀਆਂ ਤੇ ਪੈਂਚਰ ਲਾਉਣੇ ਆ ਜੀ ਇਹਦੇ ਵਿੱਚ, ਰੇਤਾ ਮਾਰਦਾ ਬੋਰ ਇਹ। ਤੇ ਆਹ ਚੱਲੇ ਜੀ ਆਪਣਾ ਪੈਪ, ਤੁਹਾਨੂੰ ਇੱਧਰ ਰੇਤਾ ਵੀ ਚੈੱਕ ਕਰਵਾਉਣੇ ਆ। ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ, ਇਹ ਰੇਤਾ ਜਿਹੜਾ ਗਾ ਇਹ ਨਿਕਲਿਆ ਹੋਇਆ ਇਹਦੇ ਵਿੱਚੋਂ, ਬੋਰ ਨੇ ਰੇਤਾ ਮਾਰਿਆ। ਤੇ ਆਹ ਖੇਲ ਵਿੱਚ ਵੀ ਪਿਆ ਰੇਤਾ। ਤੇ ਲਾ ਕੇ ਪੈਂਚਰ ਕਰਕੇ ਚੈੱਕ, ਮੋਟਰ ਪਾ ਕੇ ਤੁਹਾਨੂੰ ਕਰਾਉਣਾ ਚੈੱਕ ਤੇ ਦੇਖਦੇ ਆ ਕੀ ਰਿਵਿਊ ਆ, ਕੀ ਡਿਟੇਲ ਆ ਆਪਣੇ ਬੋਰ ਦੀ ਜੀ। ਤੇ ਸੋ ਹਾਂਜੀ, ਸੋ ਆਪਣਾ ਪਹਿਲਾਂ 340 ਵਾਲਾ ਪੈਂਚਰ ਲੱਗ ਚੁੱਕਿਆ, ਜਿਵੇਂ ਕਿ ਤੁਹਾਨੂੰ ਪਤਾ ਰਾਡਾਂ ਆਪਾਂ ਨੇ ਕੱਢ ਲੀਆਂ। ਤੇ ਹੁਣ 135 ਫੁੱਟ ਵਾਲਾ ਪੈਂਚਰ ਲਾਵਾਂ। 135 ਫੁੱਟ ਤੇ ਵੀ ਇਹ ਬੋਰ ਥੋੜਾ ਜਿਹਾ ਟੁੱਟਿਆ ਹੋਇਆ ਤੇ ਉੱਥੇ ਆਹ 8 ਫੁੱਟ ਦਾ ਟੋਟਾ ਆਪਾਂ ਪਾਵਾਂਗੇ ਤੇ 8 ਫੁੱਟ ਦਾ ਟੋਟਾ ਪਾ ਕੇ ਉੱਥੇ ਵੀ ਪੈਂਚਰ ਲਾਵਾਂਗੇ।
ਹੈਲੋ ਵੀਰੇ, ਸਤਿ ਸ੍ਰੀ ਅਕਾਲ। ਆਪਾਂ Pind ਪਹੁੰਚੇ ਸੀ ਮੌਜੋ ਮੱਤੀ। ਬੋਰ ਟੁੱਟ ਗਿਆ ਸੀ ਬਾਈਆਂ ਦਾ ਦੋ ਜਗ੍ਹਾ ਤੋਂ, ਇਹ ਪੈਂਚਰ ਲਾਇਆ ਬਈ। ਆਹ ਦੇਖੋ ਤੁਹਾਡੇ ਸਾਹਮਣੇ ਚੱਲ ਰਿਹਾ, ਦੋ ਪੈਪ ਪਾਏ ਨੇ, ਬਾਕੀ ਸੱਲ ਸੁੱਲ ਭਰਿਆ ਹੋਇਆ ਸੀਗਾ ਸਾਰਾ। ਇਹ ਆਪਾਂ ਖਾਲੀ ਕਰਕੇ ਤੇ ਚਲਾਇਆ ਤੇ ਪਾਣੀ ਸਾਫ਼ ਆ, ਦੇਖੋ ਤੁਹਾਡੇ ਸਾਹਮਣੇ ਸਹੀ ਚੱਲ ਰਿਹਾ ਬੋਰ। ਠੀਕ ਹੈ, ਬਾਕੀ ਬਾਈ ਦੱਸੂਗਾ ਕੀ ਗੱਲਬਾਤ ਹੈ।
ਆਈ ਬਾਈ, ਬਸ ਉਹ ਨੇੜੇ ਹੀ ਜਾਓ।
ਉਹਨਾਂ ਨੂੰ ਆ ਜਾ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਬੋਲੋ ਬਾਈ।
ਤੇ ਆਪਣਾ ਪਿੰਡ ਮੌਜੋ ਬਾਈ, ਜ਼ਿਲ੍ਹਾ ਮਾਨਸਾ, ਤੇ ਆਪਣਾ ਬੋਰ ਦੋ ਜਗ੍ਹਾ ਤੋਂ ਟੁੱਟ ਗਿਆ ਸੀ, 135 ਤੇ 335 ਤੋਂ। ਇਹ ਬਾਈ ਨਮੋਲ ਤੋਂ ਪਹਿਲਾਂ ਆਪਣੇ ਕੋਲੇ ਪਹੁੰਚੇ ਸੀ ਕੈਮਰਾ ਮਾਰਨ ਲਈ, ਤੇ ਇਹਨਾਂ ਨੇ ਕੈਮਰਾ ਮਾਰ ਕੇ ਆਪਣਾ ਬੋਰ ਚੈੱਕ ਕੀਤਾ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਆਪਦਾ ਮਸ਼ੀਨ ਵਗੈਰਾ ਆਪ ਹੀ ਸਾਰਾ ਕੁਝ ਲਿਆ ਕੇ ਤੇ ਬੋਰ ਵਿੱਚ ਮੰਨ ਲਓ ਵੀ ਚਿਪਿਆ ਹੋਇਆ ਸੀਗਾ, ਤੇ ਉਹਦੇ ਵਿੱਚ ਮੂਲੀ ਵਗੈਰਾ ਫੇਰ ਕੇ, ਪਾਈਪ ਪਾ ਕੇ ਤੇ ਸੱਲ ਖਾਲੀ ਕਰਕੇ ਤੇ ਬੋਰ ਆਪਣਾ ਚਲਾਤਾ। ਤੇ ਬਾਈਆਂ ਦਾ ਕੰਮ ਬਹੁਤ ਵਧੀਆ। ਤੇ ਜਿਸ ਕਿਸੇ ਵੀ ਮੇਰੇ ਵੀਰ ਭਰਾ ਨੂੰ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਬਾਈਆਂ ਨਾਲ ਸੰਪਰਕ ਕਰੋ।